ਤੁਹਾਡਾ ਜਿਹੜਾ ਹਜ਼ਾਰ ਰੁਪਈਆ, ਉਹ ਅਗਲਾ ਬਜਟ ਜਿਹੜਾ ਹੁਣ ਆਊਗਾ, ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ, ਆਉਣਾ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ।
ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ CM Bhagwant Mann ਨੇ ਪੰਜਾਬ ਦੀਆਂ ਮਹਿਲਾਵਾਂ ਨੂੰ ਸਰਕਾਰ ਬਣਨ ਤੇ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ। ਹੁਣ ਸੀਐਮ ਮਾਨ ਨੇ ਇਸ ਵਾਅਦੇ ਨੂੰ ਪੂਰਾ ਕਰਨ ਦਾ ਐਲਾਨ ਕਰ ਦਿੱਤਾ ਹੈ। ਤਾਂ ਜੀ ਹਾਂ, ਭਗਵੰਤ ਮਾਨ ਜਿਨ੍ਹਾਂ ਦੇ ਵੱਲੋਂ ਤਰਨਤਾਰਨ ਰੋਡ ਸ਼ੋਅ ਦੇ ਦੌਰਾਨ ਇਹ ਕਿਹਾ ਗਿਆ ਕਿ ਅਸੀਂ ਮਹਿਲਾਵਾਂ ਨੂੰ ਇਕੱਠੇ ਹੀ ਪੈਸੇ ਪਾ ਦਿਆਂਗੇ ਤੇ ਇਸ ਨੂੰ ਅਸੀਂ ਅਗਲੇ ਆਉਣ ਵਾਲੇ ਬਜਟ ਦੇ ਵਿੱਚ ਵੀ ਪਾਸ ਕਰ ਦਿਆਂਗੇ, ਯਾਨੀ ਕਿ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਵਾਲਾ ਉਹ ਵਾਅਦਾ ਮਾਨ ਸਰਕਾਰ ਹੁਣ ਪੂਰਾ ਕਰਨ ਜਾ ਰਹੀ ਹੈ।
ਮੈਨੂੰ ਇਸ ਇਲਾਕੇ ਦੀਆਂ ਦਿੱਕਤਾਂ ਦਾ ਪਤਾ ਹੈ। ਮਾਵਾਂ ਭੈਣਾਂ ਜਿਹੜੀਆਂ ਨੇ, ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ, ਹਜ਼ਾਰ ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ, ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ ਪੰਜ ਹਜ਼ਾਰ ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ ਹਜ਼ਾਰ ਰੁਪਏ ਦੀ ਵਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਾਂਗੇ। ਪੰਜ ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ। ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਸੋ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ। ਤੇ ਤੁਹਾਡਾ ਜਿਹੜਾ ਹਜ਼ਾਰ ਰੁਪਈਆ, ਉਹ ਅਗਲਾ ਬਜਟ ਜਿਹੜਾ ਹੁਣ ਆਊਗਾ, ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ, ਆਉਣਾ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ। ਮੈਨੂੰ ਇਸ ਇਲਾਕੇ ਦੀਆਂ ਦਿੱਕਤਾਂ ਦਾ ਪਤਾ ਹੈ। ਮਾਵਾਂ ਭੈਣਾਂ ਜਿਹੜੀਆਂ ਨੇ, ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ, ਹਜ਼ਾਰ ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ, ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ ਪੰਜ ਹਜ਼ਾਰ ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ ਹਜ਼ਾਰ ਰੁਪਏ ਦੀ ਵਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਾਂਗੇ। ਪੰਜ ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ ਅਹ, ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਤੋ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ ਹੈ। ਤੇ ਤੁਹਾਡਾ ਜਿਹੜਾ ਹਜ਼ਾਰ ਰੁਪਈਆ, ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਅਹ, ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ, ਆਉਣਾ ਹੈ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਹੈ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ।